ਇੱਕ ਕਲਪਨਾ ਕਰੋ, ਤੁਸੀਂ ਇੱਕ ਵੱਡੇ ਮੈਦਾਨ 'ਚ ਵੱਖਰੇ ਖੜ੍ਹੇ ਹੋ। ਚਾਰੇ ਪਾਸੇ ਲੋਕਾਂ ਦੀ ਭੀੜ ਹੈ। ਉਸ ਭੀੜ 'ਚ ਤੁਹਾਡੇ ਦੋਸਤ ਅਤੇ ਪਰਿਵਾਰ ਤੇ ਰਿਸ਼ਤੇਦਾਰ, ਕੰਮਕਾਜ ਵਾਲੇ, ਇੱਥੋਂ ਤੱਕ ਤੁਹਾਡੇ ਗੁਆਂਢੀ ਵੀ ਨੇ। ਹਰ ਕੋਈ ਤੁਹਾਡੇ ਵੱਲ ਵੇਖ ਰਿਹਾ। ਹਰ ਇੱਕ ਦੀ ਆਪਣੀ ਆਪਣੀ ਉਮੀਦ ਹੈ। ਕੋਈ ਚਾਹੁੰਦਾ ਕਿ ਤੁਸੀਂ ਉਹਨਾਂ ਲਈ ਸਮਾਂ ਕੱਢੋ, ਕੋਈ ਚਾਹੁੰਦਾ ਤੁਸੀਂ ਉਹ ਕੰਮ ਕਰੋ ਜੋ ਉਹਨਾਂ ਨੂੰ ਤੇ ਪਸੰਦ ਹੈ ਪਰ ਤੁਹਾਨੂੰ ਪਸੰਦ ਨਹੀਂ, ਭਾਵ ਸਾਡੇ ਮੁਤਾਬਿਕ ਚੱਲੇ। ਕੋਈ ਤੁਹਾਡੇ ਸੁਪਨੇ ਨੂੰ ਬੇਕਾਰ ਕਹਿ ਰਿਹਾ, ਤੁਹਾਨੂੰ ਆਪਣਾ ਰਸਤਾ ਬਦਲਣ ਲਈ ਮਜਬੂਰ ਕਰ ਰਿਹਾ ਤੇ ਤੁਸੀਂ ਦੌੜ ਰਹੇ ਹੋ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵਿੱਚ। ਪਰ ਦਿਨ ਦੇ ਡੁੱਬਣ ਤੱਕ ਜਦੋਂ ਸਭ ਘਰੇ ਚਲੇ ਜਾਂਦੇ ਨੇ, ਤੁਸੀਂ ਇਕੱਲੇ ਬੈਠਦੇ ਹੋ, ਥੱਕੇ ਹੋਏ, ਆਪਣੇ ਆਪ ਨੂੰ ਸ਼ਰਮਿੰਦੇ ਅਤੇ ਖਾਲੀ ਮਹਿਸੂਸ ਕਰਦੇ ਹੋ। ਨਾ ਆਪਣਾ ਸੁਪਨਾ ਪੂਰਾ ਹੋਇਆ ਅਤੇ ਉਹਨਾਂ ਲੋਕਾਂ ਦੀਆਂ ਗੱਲਾਂ ਨੇ ਘੇਰਾ ਪਾਇਆ, ਨਾ ਉਹ ਸਾਰੇ ਲੋਕ ਸੱਚਮੁੱਚ ਖੁਸ਼ ਹੋਏ ਅਤੇ ਨਾ ਹੀ ਤੁਸੀਂ ਆਪਣੇ ਮਕਸਦ 'ਚ ਕਾਮਯਾਬ ਹੋਏ। ਇਹੀ ਨੇ ਜ਼ਿੰਦਗੀ ਦੀਆਂ ਸਭ ਤੋਂ ਵੱਡੀਆਂ ਗਲਤੀਆਂ, ਹਰ ਕਿਸੇ ਨੂੰ ਖੁਸ਼ ਕਰਨ ਦੀ ਕੋਸ਼ਿਸ਼। ਤੁਸੀਂ ਆਪਣੇ ਆਪ ਨੂੰ, ਆਪਣੇ ਮਕਸਦ ਨੂੰ ਪਾਸੇ ਕਰਕੇ ਲੋਕਾਂ ਨੂੰ ਖੁਸ਼ ਕਰਨ ਦੀ ਦੌੜ 'ਚ ਲੱਗ ਜਾਂਦੇ ਹੋ। ਅੱਜ ਇਸੇ ਟੌਪਿਕ ਤੇ ਗੱਲ ਕਰਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਵੀਡੀਓ 'ਚ ਦੱਸਾਂਗੇ ਤੁਹਾਡੇ ਮਾਈਂਡ ਤੇ ਤੁਹਾਡਾ ਆਪਣਾ ਹੀ ਕੰਟਰੋਲ ਨਹੀਂ, ਸਮਾਜ ਦਾ ਕੰਟਰੋਲ ਹੈ। ਦੁਨੀਆ ਨੂੰ ਖੁਸ਼ ਕਰਨਾ ਇੰਪੋਸੀਬਲ ਹੈ। ਇੱਕ ਐਗਜ਼ਾਮਪਲ ਰਾਹੀਂ ਸਮਝਦੇ ਹਾਂ। ਇੱਕ ਬਜ਼ੁਰਗ ਅਤੇ ਉਸ ਦਾ ਬੇਟਾ ਪਿੰਡ ਤੋਂ ਸ਼ਹਿਰ ਵੱਲ ਨੂੰ ਜਾ ਰਹੇ ਸਨ। ਪਹਿਲਾਂ ਬਜ਼ੁਰਗ ਗਧੇ ਤੇ ਬੈਠਿਆ ਸੀ ਅਤੇ ਪੁੱਤਰ ਉਹਨਾਂ ਦੇ ਨਾਲ ਨਾਲ ਤੁਰ ਰਿਹਾ ਸੀ ਅਤੇ ਆਲੇ ਦੁਆਲੇ ਦੇ ਰਾਹਗੀਰਾਂ ਨੇ ਕਿਹਾ, ਵੇਖੋ ਬਜ਼ੁਰਗ ਕਿੰਨਾ ਸਵਾਰਥੀ ਹੈ, ਬੱਚੇ ਨੂੰ ਤੋਰ ਕੇ ਲੈ ਕੇ ਜਾ ਰਿਹਾ, ਆਪ ਮੌਜ ਨਾਲ ਗਧੇ ਤੇ ਬਹਿ ਕੇ ਸਵਾਰ ਹੋ ਕੇ ਜਾ ਰਿਹਾ। ਬਜ਼ੁਰਗ ਨੇ ਗਧੇ ਤੋਂ ਉਤਰ ਕੇ ਆਪਣੇ ਪੁੱਤਰ ਨੂੰ ਗਧੇ ਤੇ ਚੜ੍ਹਾਤਾ। ਬਜ਼ੁਰਗ ਉਹਨਾਂ ਦੇ ਨਾਲ ਨਾਲ ਤੁਰਨ ਲੱਗ ਪਿਆ। ਥੋੜ੍ਹਾ ਜਿਹਾ ਪੈਂਡਾ ਉਹਨਾਂ ਨੇ ਪਾਰ ਕੀਤਾ, ਲੋਕ ਕਹਿਣ ਲੱਗ ਪਏ, ਦੇਖੋ ਇਸ ਮੁੰਡੇ 'ਚ ਭੋਰਾ ਅਦਬ ਨਹੀਂ, ਭੋਰਾ ਅਕਲ ਨਹੀਂ, ਬਜ਼ੁਰਗ ਬੰਦੇ ਨੂੰ ਤੋਰ ਕੇ ਲੈ ਕੇ ਜਾ ਰਿਹਾ ਅਤੇ ਆਪ ਘੋੜੇ ਤੇ ਆਰਾਮ ਦੇ ਨਾਲ ਬੈਠਾ ਹੈ। ਫਿਰ ਉਹ ਦੋਵੇਂ ਪਿਓ ਪੁੱਤ ਗਧੇ ਤੇ ਬੈਠ ਗਏ ਅਤੇ ਥੋੜ੍ਹਾ ਅੱਗੇ ਗਏ। ਫਿਰ ਲੋਕਾਂ ਨੇ ਕਿਹਾ, ਵਿਚਾਰਾ ਜਾਨਵਰ, ਇਸ ਜਾਨਵਰ ਦਾ ਕੀ ਕਸੂਰ ਆ, ਇਸ ਵਿਚਾਰੇ ਜਾਨਵਰ ਤੇ ਕਿੱਦਾਂ ਜ਼ੁਲਮ ਕਰ ਰਹੇ ਨੇ ਪਿਓ ਪੁੱਤ, ਭੋਰਾ ਸ਼ਰਮ ਨਹੀਂ। ਆਖਿਰ ਉਹਨਾਂ ਦੋਵਾਂ ਪਿਓ ਪੁੱਤਾਂ ਨੇ ਲੋਕਾਂ ਦੀਆਂ ਗੱਲਾਂ ਤੋਂ ਤੰਗ ਹੋ ਕੇ ਗਧੇ ਨੂੰ ਹੀ ਮੋਢੇ ਤੇ ਚੱਕ ਲਿਆ ਅਤੇ ਤੁਰ ਪਏ। ਫਿਰ ਲੋਕ ਮਜ਼ਾਕ ਉਡਾਉਣ ਲੱਗ ਪਏ, ਹੱਸਣ ਲੱਗ ਪਏ, ਕਹਿੰਦੇ ਗਧੇ ਨੂੰ ਵੀ ਭਲਾ ਕੋਈ ਮੋਢਿਆਂ ਤੇ ਚੁੱਕ ਕੇ ਲੈ ਕੇ ਜਾਂਦਾ ਹੈ। ਆਪਸ 'ਚ ਗੱਲਾਂ ਕਰਨ ਲੱਗ ਪਏ ਕਿ ਪਿਓ ਪੁੱਤ ਕਿੰਨੇ ਮੂਰਖ ਨੇ। ਇਸ ਕਹਾਣੀ 'ਚੋਂ ਇੱਕ ਗੱਲ ਤਾਂ ਤੁਹਾਨੂੰ ਸਮਝ ਆ ਹੀ ਗਈ ਹੋਵੇਗੀ ਕਿ ਦੁਨੀਆ ਅਤੇ ਲੋਕ ਹਰ ਪਾਸੋਂ ਸੱਚੇ ਹੋ ਜਾਂਦੇ ਨੇ ਅਤੇ ਦੁਨੀਆ ਲੋਕ ਤੁਹਾਨੂੰ ਮੂਰਖ ਸਮਝਦੇ ਨੇ ਤੇ ਆਪਣੇ ਆਪ ਨੂੰ ਚਤੁਰ। ਤੁਸੀਂ ਜਿੰਨਾ ਜ਼ਿਆਦਾ ਦੁਨੀਆ ਦੀਆਂ ਗੱਲਾਂ ਤੇ ਗੌਰ ਕਰੋਗੇ, ਓਨੇ ਹੀ ਜ਼ਿਆਦਾ ਉਲਝਦੇ ਜਾਓਗੇ।
ਕਿਉਂਕਿ ਤੁਸੀਂ ਜੋ ਵੀ ਕਰਦੇ ਹੋ, ਦੁਨੀਆ ਦੀ ਰਾਏ ਉਹਦੇ ਤੇ ਬਦਲਦੀ ਰਹਿੰਦੀ ਹੈ। ਸੋ ਆਪਣੀ ਸੋਚ ਮੁਤਾਬਕ ਚੱਲੋ, ਨਾ ਕਿ ਦੁਨੀਆ ਦੀਆਂ ਗੱਲਾਂ ਵਿੱਚ ਆ ਕੇ। ਲੋਕਾਂ ਨੂੰ ਖੁਸ਼ ਕਰਨ ਦੇ ਨੁਕਸਾਨ। ਆਪਣੀ identity ਨੂੰ ਖੋ ਦੇਣਾ। ਤੁਸੀਂ ਆਪਣੇ ਸੁਪਨੇ, ਆਪਣੀ ਵੈਲਿਊਜ਼ ਸੈਕਰੀਫਾਈਸ ਕਰਦੇ ਹੋ, ਭਾਵ ਉਹ ਸਿਧਾਂਤ ਜਾਂ ਆਦਰਸ਼ ਜਿਨ੍ਹਾਂ ਤੇ ਤੁਸੀਂ ਆਪਣੀ ਜ਼ਿੰਦਗੀ ਦੀ ਕਹਾਣੀ ਟਿਕਾਈ ਹੁੰਦੀ ਹੈ, ਜਿਵੇਂ ਸੱਚਾਈ, ਇਮਾਨਦਾਰੀ ਅਤੇ ਮਿਹਨਤ। Emotional burnout, mental pressure ਪੈਂਦਾ, ਬੇਚੈਨੀ, ਸਟ੍ਰੈਸ ਵੱਧਦਾ ਹੈ। Fake respect, ਜਿਹੜੀ ਮਜ਼ਦੂਰੀ ਤੁਹਾਨੂੰ ਮਿਲਦੀ ਹੈ ਉਹ ਟੈਂਪਰੇਰੀ ਹੈ, ਥੋੜ੍ਹੇ ਸਮੇਂ ਲਈ ਹੁੰਦੀ ਹੈ। ਲੋਕ ਤੁਹਾਡੀ ਇੱਜ਼ਤ ਦਿਖਾਵੇ ਲਈ ਕਰਦੇ ਹਨ, ਦਿਲੋਂ ਨਹੀਂ, ਸੋ ਬਚ ਕੇ ਚੱਲੋ। ਆਖਰ ਵਿੱਚ ਤੁਸੀਂ ਆਪਣੇ ਆਪ ਨਾਲ ਨਫ਼ਰਤ ਕਰਨ ਲੱਗਦੇ ਹੋ। ਅੰਦਰੋਂ ਇੱਕ ਗੁੱਸਾ, ਨਿਰਾਸ਼ਾ ਤੇ ਚਿੜ ਦਾ ਅਹਿਸਾਸ ਜੋ ਵਕਤ ਦੇ ਨਾਲ ਵੱਧਦਾ ਹੀ ਜਾਂਦਾ ਹੈ। ਜ਼ਿੰਦਗੀ ਇੱਕ ਯਾਤਰਾ ਹੈ, ਰੇਸ ਨਹੀਂ। ਜੇ ਤੁਸੀਂ ਹਰ ਕਿਸੇ ਨੂੰ ਖੁਸ਼ ਕਰਨ ਵਿੱਚ ਆਪਣਾ ਸਮਾਂ ਬਰਬਾਦ ਕਰ ਦਿੱਤਾ, ਤਾਂ ਆਖਰ ਵਿੱਚ ਤੁਸੀਂ ਆਪਣੀ ਹੀ ਜ਼ਿੰਦਗੀ ਤੋਂ ਬੇਗਾਨੇ ਹੋ ਜਾਓਗੇ। ਤੁਹਾਨੂੰ ਮਾੜਾ ਸਮਾਂ ਆਉਣ ਤੇ ਪਤਾ ਚੱਲਦਾ ਹੈ। ਯਾਦ ਰੱਖੋ, ਦੁਨੀਆ ਤੁਹਾਨੂੰ ਹਮੇਸ਼ਾ ਇੱਕ ਮਾਸਕ ਪਹਿਨਣ ਲਈ ਕਹੇਗੀ, ਪਰ ਜਿਹੜੇ ਲੋਕ ਤੁਹਾਨੂੰ ਬਿਨਾਂ ਮਾਸਕ ਦੇ ਪਸੰਦ ਕਰਨ, ਉਹੀ ਤੁਹਾਡੇ ਆਪਣੇ ਹਨ। ਆਪਣੇ ਆਪ ਨੂੰ ਖੁਸ਼ ਕਰਨ ਵਾਲਾ ਬੰਦਾ ਹੀ ਸਭ ਤੋਂ ਵੱਧ ਖੁਸ਼ੀ ਦਿੰਦਾ ਹੈ ਦੁਨੀਆ ਨੂੰ। ਅੱਜ ਤੋਂ ਹੀ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਛੱਡੋ ਤੇ ਆਪਣੀ ਜ਼ਿੰਦਗੀ ਆਪਣੇ ਸੁਪਨਿਆਂ ਲਈ ਜੀਣਾ ਸ਼ੁਰੂ ਕਰੋ। ਫਿਰ ਵੇਖੋ, ਲੋਕ ਤੁਹਾਡੇ ਅੱਗੇ ਪਿੱਛੇ ਫਿਰਨਗੇ। ਅੱਜ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਇਹ ਵੀਡੀਓ 'ਚ ਕੋਈ ਵੀ ਪਾਰਟ, ਕੋਈ ਵੀ ਲਾਈਨ ਚੰਗਾ ਲੱਗਾ ਹੋਵੇ ਤਾਂ ਵੀਡੀਓ ਲਾਈਕ, ਸਬਸਕ੍ਰਾਈਬ ਕਰਨਾ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਇਸੇ ਤਰ੍ਹਾਂ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹਿਣਾ Tera_safar channel ਦੇ ਨਾਲ। ਮਿਲਦੇ ਹਾਂ ਛੇਤੀ ਕਿਸੇ ਨੈਕਸਟ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਣੇ ਰਹਿਣਾ Tera_safar channel ਦੇ ਨਾਲ। ਸਤਿ ਸ੍ਰੀ ਅਕਾਲ।